ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਏਕੇ ਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੀ ਕਲੈਕਸ਼ਨ ਹੈ ਜੀ ਤੇ ਵਿਦ ਬਾਟਮ ਵਰਕ ਸੂਟ ਹੋਣਗੇ। ਬਹੁਤ ਪਿਆਰੀ ਕਲੈਕਸ਼ਨ ਹੈ ਤੇ ਲਾਨ ਕਾਟਨ ਦੇ ਵਿੱਚ ਸੂਟ ਹੈ। ਬਹੁਤ ਹੀ ਸੌਫਟ ਕਾਟਨ ਹੁੰਦੀ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਕਾਫੀ ਲਾਈਫ ਹੁੰਦੀ ਹੈ ਜੀ ਇਹਨਾਂ ਸੂਟਾਂ ਦੀ। ਜਿਵੇਂ ਆਪਾਂ ਪੂਰੀ ਗਰਮੀਆਂ ਜਿੰਨਾ ਮਰਜ਼ੀ ਧੋ ਲਈਏ, ਪਾ ਲਈਏ, ਇਹਨਾਂ ਨੂੰ ਬਿਲਕੁਲ ਵੀ ਖਰਾਬ ਨਹੀਂ ਹੋਣਾ ਕੱਪੜਾ। ਤੇ ਬੜਾ ਸੋਹਣਾ ਡਿਜੀਟਲ ਪ੍ਰਿੰਟ ਦੇ ਵਿੱਚ ਪ੍ਰਿੰਟਿੰਗ ਹੈ ਇਹਨਾਂ ਦੀ, ਬੜੀ ਪਿਆਰੀ, ਤੇ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਬਾਟਮਸ ਹੋਣਗੀਆਂ ਵਿਦ ਵਰਕ ਦੇ ਨਾਲ ਤੇ ਵਿਦਆਊਟ ਦੁਪੱਟਾ ਸੂਟ ਹੋਣਗੇ। ਚੌਦਾਂ ਸੌ ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, ਚੌਦਾਂ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਜਿਵੇਂ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਹੁੰਦੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਪਲੀਜ਼ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਲੈਣੇ ਆ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਰਾਜਪੁਰੇ ਹੈ ਜੀ ਆਪਣੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਨਾਲ ਵਾਲੀ ਸ਼ਾਪ ਹੈ ਜੀ ਆਪਣੀ। ਤੇ ਮੰਡੇ ਟੂ ਸੈਟਰਡੇ ਓਪਨ ਹੁੰਦੀ ਹੈ, ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਬੈਠੇ ਹੁੰਦੇ ਆ ਜੀ। ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਵਿਦਆਊਟ ਦੁਪੱਟਾ ਹੋਣਗੇ। ਬਾਕੀ ਜਿਨ੍ਹਾਂ ਨੇ ਨਾਲ ਦੁਪੱਟੇ ਵੀ ਰੈਡੀ ਕਰਾ ਕੇ, ਡਾਈ ਕਰਾ ਕੇ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ ਵਿਦਆਊਟ ਦੁਪੱਟਾ। ਕਈ ਵਾਰੀ ਆਪਣੇ ਕੋਲ ਦੁਪੱਟੇ ਘਰੇ ਪਏ ਹੁੰਦੇ, ਉਹ ਵੀ ਐਵੇਂ ਦੇ ਸੂਟਾਂ ਦੇ ਨਾਲ ਰੀਯੂਜ਼ ਹੋ ਜਾਂਦੇ ਆ ਜੀ। ਬੜੀ ਪਿਆਰੀ ਕਲੈਕਸ਼ਨ ਹੈ ਜੀ, ਏਕੇ ਟੈਕਸ ਬ੍ਰਾਂਡ ਦੇ ਸੂਟ ਅੱਜ ਦੇ ਆਪਣੇ। ਦੇਖਦੇ ਹਾਂ ਜੀ ਪਹਿਲਾ ਸੂਟ। ਦੇਖੋ, ਬਹੁਤ ਫਾਈਨ ਕਾਟਨ ਹੈ ਜੀ। ਪਹਿਲਾਂ ਮੈਂ ਕਾਟਨ ਦਾ ਦੱਸ ਦਿੰਨੀ ਆ, ਕੋਈ ਸ਼ਰਿੰਕੇਜ ਨਹੀਂ ਹੈਗੀ, ਕੋਈ ਐਵੇਂ ਨਹੀਂ ਹੈਗਾ ਤੁਹਾਨੂੰ ਪਹਿਲਾਂ ਧੋ ਕੇ ਬਣਾਉਣਾ ਪੈਣਾ। ਬਹੁਤ ਜ਼ਿਆਦਾ ਫਾਈਨ ਕਾਟਨ ਹੈ ਇਹਨਾਂ ਦੀ, ਬਹੁਤ ਜ਼ਿਆਦਾ ਸੋਹਣੀ। ਏਕੇ ਟੈਕਸ ਬ੍ਰਾਂਡ ਦੇ ਸੂਟ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਬਲੈਕ ਦੇ ਵਿੱਚ ਹੈ। ਪਹਿਲਾ ਸੂਟ ਆਪਣਾ ਢਾਈ ਮੀਟਰ ਦੀ ਸ਼ਰਟ ਦੀ ਕੱਟ ਹੋਊਗੀ, ਢਾਈ ਮੀਟਰ ਦੀ ਉਹ ਬਾਟਮ ਹੈ ਜੀ ਨਾਲ, ਤੇ ਵਿਦਆਊਟ ਦੁਪੱਟਾ ਹੋਣਗੇ। ਇਹ ਸ਼ਰਟ ਹੋ ਗਈ ਆਪਣੀ, ਬੜਾ ਸੋਹਣਾ ਡਿਜੀਟਲ ਪ੍ਰਿੰਟ, ਸਾਰੀ ਸ਼ਰਟ ਤੇ ਬੜੀ ਸੋਹਣੀ ਪ੍ਰਿੰਟਿੰਗ ਹੈ ਤੇ ਨਾਲ ਇਸ ਪ੍ਰਿੰਟਿੰਗ ਦੇ ਵਿੱਚ ਹੀ ਬਾਟਮ ਹੈ ਜੀ। ਹਲਕਾ ਹਲਕਾ ਦੇਖੋ, ਬਹੁਤ ਸੋਹਣਾ। ਜਿਹੜਾ ਪ੍ਰਿੰਟ ਸ਼ਰਟ ਦਾ ਉਹੀ ਪ੍ਰਿੰਟ ਬਾਟਮ ਤੇ ਹੈ। ਇਹ ਦੇਖੋ, ਉਹੀ ਪ੍ਰਿੰਟ ਬਾਟਮ ਤੇ, ਢਾਈ ਮੀਟਰ ਦੀ ਉਹ ਬਾਟਮ ਹੈ ਤੇ ਬਾਟਮ ਤੇ ਬਹੁਤ ਪਿਆਰਾ ਵਰਕ ਹੋਇਆ। ਬਿਲਕੁਲ ਕੋਈ ਐਵੇਂ ਖਰਾਬ ਹੋਣ ਵਾਲਾ ਨਹੀਂ ਹੈਗਾ ਵਰਕ। ਬਹੁਤ ਪਿਆਰਾ ਵਰਕ ਬਾਟਮ ਤੇ ਹੋਇਆ। ਏਕੇ ਟੈਕਸ ਬ੍ਰਾਂਡ ਦੇ ਸੂਟ ਹੈ, ਚੌਦਾਂ ਸੌ ਪ੍ਰਾਈਸ ਰਹਿਣਾ ਜੀ ਸੂਟਾਂ ਦਾ। ਇਹ ਵਿਦਆਊਟ ਲਾਈਨਿੰਗ ਸੂਟ ਬਣਨਗੇ, ਵਿਦਆਊਟ ਦੁਪੱਟਾ ਸੂਟ ਹੈ ਜੀ ਇਹ ਵਾਲੇ। ਇਹ ਹੈਗਾ ਜਿਹਦਾ ਆਪਣਾ ਪਹਿਲਾ ਸੂਟ ਬਾਟਮ ਵਰਕ ਦੇ ਨਾਲ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇੱਥੇ ਰੱਖਦੀ ਹਾਂ ਬਾਟਮ ਮੈਂ, ਤੁਹਾਨੂੰ ਆਈਡੀਆ ਹੋ ਜਾਊ ਫਿਰ ਬਾਟਮ ਦਾ। ਇਹ ਦੇਖੋ, ਇਹ ਬਾਟਮ ਆ ਗਈ ਨਾਲ।
ਚੌਦਾਂ ਸੌ ਪ੍ਰਾਈਸ ਹੈ ਜੀ ਸੂਟ ਦਾ, ਚੌਦਾਂ ਸੌ ਪ੍ਰਾਈਸ ਹੈ। ਨੈਕਸਟ ਸੂਟ ਦਿਖਾਉਂਦੇ ਹਾਂ, ਬੜਾ ਪਿਆਰਾ ਮਹਿੰਦੀ ਕਲਰ ਦੇ ਵਿੱਚ ਸੂਟ ਹੈ ਜੀ। ਜਿਵੇਂ ਸੁੱਕੀ ਮਹਿੰਦੀ ਦਾ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਫੈਬਰਿਕ ਬਹੁਤ ਫਾਈਨ ਹੈ ਤੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ। ਇਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਹੈ ਮਹਿੰਦੀ ਕਲਰ ਦੇ ਵਿੱਚ। ਬੜੀ ਸੋਹਣੇ ਪ੍ਰਿੰਟਿੰਗ ਦੇ ਵਿੱਚ ਹੀ ਬਾਟਮ ਹੈ। ਇਹ ਬਾਟਮ ਤੇ ਵਰਕ ਆ ਗਿਆ। ਬਹੁਤ ਸੋਹਣੀ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਤੇ ਬਾਟਮ ਤੇ ਬੜਾ ਪਿਆਰਾ ਵਰਕ ਹੋਇਆ ਹੋਇਆ। ਇਹ ਜਿਵੇਂ ਆਪਾਂ ਦੂਜੀਆਂ ਸਟ੍ਰੇਟ ਸਲਵਾਰਾਂ ਬਣਾਉਂਦੇ ਆ, ਉਵੇਂ ਨਹੀਂ ਬਣਨੀ ਹੈਗੀ। ਇਹ ਆਪਣੀ ਦੂਜੀ ਤਰ੍ਹਾਂ ਸਲਵਾਰ ਬਣੂਗੀ, ਜਿਵੇਂ ਆਪਾਂ ਪੱਲਾ ਪਾ ਕੇ ਕੁੰਦਾ ਪਾ ਕੇ ਸਲਵਾਰ ਬਣਦੀ ਹੈ, ਉਹ ਵਾਲੀ ਬਣਨੀ ਹੈ। ਜਿਹੜੀ ਸਟ੍ਰੇਟ ਹੁੰਦਾ ਉਹ ਸੈਂਟਰ 'ਚ ਵਰਕ ਹੋਇਆ ਵਾ ਹੁੰਦਾ ਜੀ ਦੋਨੋਂ ਸਾਈਡ ਵੀ, ਇਸ ਸੈਂਟਰ ਤੇ ਤੇ ਦੂਜੇ ਸੈਂਟਰ ਤੇ। ਇਹਨੂੰ ਪਰ ਆਪਾਂ ਸਟ੍ਰੇਟ ਲੁੱਕ ਹੀ ਦੇ ਸਕਦੇ ਹਾਂ ਜੀ ਸਲਵਾਰਾਂ ਨੂੰ। ਉੱਚੇ ਕੁੰਦੇ ਵਾਲੀ ਸਲਵਾਰ ਬਣ ਜਾਂਦੀ ਹੈ, ਬਿਲਕੁਲ ਸਟ੍ਰੇਟ ਸਲਵਾਰ ਬਣਦੀ ਹੈ ਉਹ। ਬੜੇ ਪਿਆਰੇ ਵਰਕ ਦੇ ਨਾਲ ਸੈਕਿੰਡ ਸੂਟ, ਚੌਦਾਂ ਸੌ ਪ੍ਰਾਈਸ ਹੈ। ਨੈਕਸਟ ਸੂਟ ਹੈਗਾ ਆਪਣਾ ਮਜੰਟਾ ਕਲਰ ਦੇ ਵਿੱਚ। ਮਜੰਟਾ ਕਲਰ ਦੇ ਵਿੱਚ ਬਹੁਤ ਪਿਆਰਾ ਰਾਣੀ ਕਲਰ ਹੈ ਇਹਦਾ ਸੂਟ ਦਾ, ਬਹੁਤ ਸੋਹਣਾ ਪ੍ਰਿੰਟ ਹੈ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਸੈਲਫ ਵਿੱਚ ਬਾਟਮ ਤੇ ਬਾਟਮ ਤੇ ਵਰਕ ਆ ਗਿਆ। ਦੇਖੋ ਕਿੰਨਾ ਪਿਆਰਾ ਵਰਕ ਬਾਟਮ ਤੇ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹ ਦੇਖੋ, ਜਿਵੇਂ ਦੇ ਮਰਜ਼ੀ ਆਪਾਂ ਦੁਪੱਟੇ ਡਾਈ ਕਰਾ ਸਕਦੇ ਹਾਂ ਇਹਨਾਂ ਦੇ ਨਾਲ। ਸ਼ਰਟ ਤੇ ਕੋਈ ਹਲਕੀ ਫੁਲਕੀ ਲੇਸ ਲਵਾਉਣੀ ਹੈ, ਉਵੇਂ ਦੀ ਲੇਸ ਆਪਾਂ ਦੁਪੱਟੇ ਤੇ ਲਾ ਸਕਦੇ ਹਾਂ। ਜਿਵੇਂ ਦੀ ਮਰਜ਼ੀ ਡਿਜ਼ਾਈਨਿੰਗ ਤੁਸੀਂ ਇਹਨਾਂ ਦੀ ਬਣਾ ਸਕਦੇ ਹੋ ਜੀ ਸੂਟਾਂ ਦੀ। ਬੜੇ ਪਿਆਰੇ ਬਾਟਮ ਵਰਕ ਦੇ ਵਿੱਚ ਸੂਟ ਆਪਣੇ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ, ਤੁਸੀਂ ਰਿਪੀਟ ਮੰਗੋਗੇ ਸੂਟ ਜਦੋਂ ਤੁਹਾਡੇ ਕੋਲ ਪਹੁੰਚਣਗੇ, ਇੰਨਾ ਜ਼ਿਆਦਾ ਸੋਹਣਾ ਫੈਬਰਿਕ ਹੈ। ਨੈਕਸਟ ਸੂਟ ਆ ਗਿਆ, ਇਹ ਵੀ ਬਲੈਕ ਦੇ ਵਿੱਚ ਹੀ ਹੈ। ਬਹੁਤ ਪਿਆਰਾ ਫੈਬਰਿਕ ਤੇ ਬਹੁਤ ਸੋਹਣਾ ਪ੍ਰਿੰਟ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਉਹ ਬਾਟਮ ਹੈ। ਬੜਾ ਪਿਆਰਾ ਪ੍ਰਿੰਟਿੰਗ ਦੇ ਵਿੱਚ ਬਾਟਮ ਤੇ ਵੀ ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਜਿਵੇਂ ਡੇ ਨਾਈਟ ਵਾਲਾ ਪ੍ਰਿੰਟ ਹੁੰਦਾ, ਇਹ ਸ਼ਰਟ ਤੇ ਵੀ ਹੈ, ਉਵੇਂ ਹੀ ਬਾਟਮ ਤੇ ਵੀ ਸੇਮ ਪ੍ਰਿੰਟਿੰਗ ਹੈ। ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ।
ਬਹੁਤ ਪਿਆਰੇ ਸੂਟ ਹੈ, ਵਿਦਆਊਟ ਦੁਪੱਟਾ ਸੂਟ ਹੈ। ਜਿਨ੍ਹਾਂ ਨੇ ਨਾਲ ਦੁਪੱਟੇ ਵੀ ਨਾਲ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਬਿਨਾਂ ਦੁਪੱਟੇ ਤੋਂ ਐਜ਼ it is suit ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਚੌਦਾਂ ਸੌ ਪ੍ਰਾਈਸ ਹੈ ਜੀ, ਚੌਦਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਪਿਆਰਾ ਕਲਰ, ਮਸਟਰਡ ਦੇ ਕਲਰ ਦੇ ਵਿੱਚ ਬਰਾਊਨ ਟੋਨ ਤੇ ਪਿਆਰਾ ਪ੍ਰਿੰਟ ਹੈ। ਪੂਰੇ ਢਾਈ ਮੀਟਰ ਦੀ ਸ਼ਰਟ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਸੇਮ ਫੈਬਰਿਕ ਦੇ ਵਿੱਚ ਹੀ ਬਾਟਮ। ਏਕੇ ਟੈਕਸ ਬ੍ਰਾਂਡ ਦੇ ਸੂਟ ਹੈ ਜੀ ਆਪਣੇ ਅੱਜ ਦੇ। ਬਹੁਤ ਪਿਆਰੀ ਇਹ ਬਾਟਮ ਤੇ ਵਰਕ ਬਹੁਤ ਸੋਹਣਾ, ਢਾਈ ਮੀਟਰ ਦੀ ਬਾਟਮ, ਢਾਈ ਮੀਟਰ ਦੀ ਉਹ ਸ਼ਰਟ ਹੈ ਜੀ ਨਾਲ। ਤੇ ਨੈਕਸਟ ਆ ਗਿਆ ਮਜੰਟਾ ਕਲਰ ਦੇ ਵਿੱਚ, ਇਹ ਹੈਗਾ ਬਾਟਮ ਤੇ ਵਰਕ ਬਹੁਤ ਸੋਹਣਾ, ਬਾਟਮ ਤੇ ਵਰਕ ਬਹੁਤ ਸੋਹਣਾ, ਸੈਲਫ ਦੇ ਵਿੱਚ ਨਾਲ ਪ੍ਰਿੰਟ ਦੇ ਵਿੱਚ ਬਾਟਮ ਬਹੁਤ ਸੋਹਣਾ, ਸੇਮ ਜਿਵੇਂ ਪ੍ਰਿੰਟ ਸੂਟ ਤੇ ਉਹੀ ਥ੍ਰੈਡ ਯੂਜ਼ ਕੀਤੇ ਹੋਏ ਆ ਵਰਕ ਦੇ ਨਾਲ। ਇਹ ਇੱਕ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਸਾਰੇ ਸੂਟ ਦਿਖਾਏ ਆ। ਨੈਕਸਟ ਪ੍ਰਿੰਟ ਸ਼ੁਰੂ ਕਰਦੇ ਆ। ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਹੈ, ਥੋੜੇ ਬੜੇ ਪ੍ਰਿੰਟ ਦੇ ਵਿੱਚ। ਕਿੰਨਾ ਸੋਹਣਾ ਪ੍ਰਿੰਟ ਹੈ, ਫਰੋਜ਼ੀ ਕਲਰ ਹੈ, ਬ੍ਰਾਈਟ ਜਾਂ ਫਰੋਜ਼ੀ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਵਿੱਚ ਸੈਲਫ ਦੇ ਵਿੱਚ ਹੀ ਬਾਟਮ, ਕਿੰਨਾ ਸੋਹਣਾ ਵਰਕ ਬਾਟਮ ਤੇ ਹੋਇਆ, ਬਹੁਤ ਸੋਹਣੀ ਸੈਲਫ ਦੇ ਵਿੱਚ ਬਾਟਮ ਹੈ ਜੀ ਪੂਰੀ। ਇਹ ਸੇਮ ਪ੍ਰਿੰਟ ਜਿਹੜਾ ਤੇ ਸੇਮ ਦੇ ਵਿੱਚ ਹੀ ਹੈਗਾ, ਬੜਾ ਸੋਹਣਾ ਟਮਾਟਰੀ ਜਿਹਾ ਰੰਗ ਹੈ ਜੀ ਇਹ, ਨਾ ਤਾਂ ਰੈੱਡ ਹੈ ਨਾ ਇਹ ਮਜੰਟਾ ਕਲਰ ਹੈ, ਵਿੱਚ ਜੇ ਵਾਲਾ ਕਲਰ ਹੈ, ਬੜਾ ਸੋਹਣਾ ਜਿਹਾ।
ਰੈੱਡ ਮਜੰਟਾ ਜਿਹਾ ਕਲਰ ਹੈ, ਬੜਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ। ਬੜੇ ਪ੍ਰਿੰਟ ਦੇ ਵਿੱਚ ਬਣ ਕੇ ਬਹੁਤ ਸੋਹਣੇ ਲੱਗਦੇ ਐਵੇਂ ਦੇ ਸੂਟ। ਜਦੋਂ ਆਪਾਂ ਸਟਿਚ ਕਰਕੇ ਪੂਰਾ ਵੀਅਰ ਕਰਦੇ ਆ ਐਵੇਂ ਦੇ ਸੂਟ, ਬਹੁਤ ਪਿਆਰੀ ਲੁੱਕ ਆਉਂਦੀ ਹੈ। ਇਹ ਬਾਟਮ ਤੇ ਵਰਕ ਆ ਗਿਆ, ਸੈਲਫ ਦੇ ਵਿੱਚ ਬਾਟਮਸ, ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ, ਬਹੁਤ ਸੋਹਣਾ ਵਰਕ ਹੋਇਆ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਮਸਟਰਡ ਕਲਰ, ਸੇਮ ਪ੍ਰਿੰਟ ਦੇ ਵਿੱਚ ਮਸਟਰਡ ਕਲਰ ਹੈ, ਕਿੰਨਾ ਸੋਹਣਾ ਪ੍ਰਿੰਟ। ਸੈਲਫ ਦੇ ਵਿੱਚ ਹੀ ਬਾਟਮ ਹੈ, ਇਹ ਬਾਟਮ ਤੇ ਵਰਕ ਆ ਗਿਆ। ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਬਾਟਮਸ ਦੀ ਵੀ ਨਾਲ, ਬਹੁਤ ਸੋਹਣਾ ਵਰਕ ਬਾਟਮਸ ਤੇ ਹੈ। ਏਕੇ ਟੈਕਸ ਦੇ ਸੂਟ ਹੈ ਜੀ, ਏਕੇ ਟੈਕਸ ਬ੍ਰਾਂਡ ਦੇ, ਬਹੁਤ ਸੋਹਣਾ ਸੂਟ ਹੈ। ਤੇ ਤਿੰਨ ਸੂਟ ਦਿਖਾਇਆ ਇੱਕ ਪ੍ਰਿੰਟ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਬਰਾਊਨ ਕਲਰ ਦੇ ਵਿੱਚ ਹੈ ਜੀ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ। ਜਿਨ੍ਹਾਂ ਨੂੰ ਥੋੜਾ ਜਿਹਾ ਜ਼ਿਆਦਾ ਭੜਕਵੇਂ ਰੰਗ ਨਹੀਂ ਪਸੰਦ, ਉਹਨਾਂ ਲਈ ਬੈਸਟ ਸੂਟ ਹੈ ਜੀ ਇਹ। ਇਹ ਦੇਖੋ, ਬੜਾ ਸੋਹਣਾ ਬਰਾਊਨ ਜੀ ਟੋਨ ਤੇ ਸੂਟ ਹੈ। ਤੇ ਹੈਗੀ ਇਸ ਦੀ ਬਾਟਮ, ਕਿੰਨਾ ਪਿਆਰਾ ਵਰਕ ਬਾਟਮ ਤੇ ਹੋਇਆ, ਬਹੁਤ ਸੋਹਣਾ ਵਰਕ ਹੈ ਇਹਦੀ ਬਾਟਮ ਤੇ। ਕਲਰ ਬੜਾ ਪਿਆਰਾ, ਬਹੁਤ ਪਿਆਰਾ ਸੂਟ ਚੌਦਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਪਰਪਲ ਕਲਰ, ਸੇਮ ਪ੍ਰਿੰਟ ਦੇ ਵਿੱਚ ਹੀ ਪਰਪਲ ਕਲਰ ਹੈ। ਬਹੁਤ ਪਿਆਰੀ ਪ੍ਰਿੰਟਿੰਗ ਹੈ, ਬਹੁਤ ਸੋਹਣਾ ਡਿਜੀਟਲ ਪ੍ਰਿੰਟਿੰਗ ਦੇ ਵਿੱਚ ਸੂਟ ਆਪਣੇ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਤੇ ਵਿਦ ਵਰਕ ਦੇ ਨਾਲ। ਬਾਟਮ ਤੇ ਵਰਕ, ਬਹੁਤ ਪਿਆਰਾ ਵਰਕ ਹੋਇਆ ਹੋਇਆ ਬਾਟਮਸ ਤੇ, ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ।
ਚੌਦਾਂ ਸੌ ਪ੍ਰਾਈਸ ਹੈ ਜੀ, ਚੌਦਾਂ ਸੌ ਪ੍ਰਾਈਸ ਹੈ। ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ। ਇਹ ਦੋ ਸੂਟ ਸੀਗੇ ਜਿਹੜੇ ਮੈਂ ਤੁਹਾਨੂੰ ਦਿਖਾਏ ਆ। ਨੈਕਸਟ ਪ੍ਰਿੰਟ ਸ਼ੁਰੂ, ਕਰੀਮ, ਬਹੁਤ ਪਿਆਰਾ ਪ੍ਰਿੰਟ ਤੇ ਸੈਲਫ ਦੇ ਵਿੱਚ ਹੀ ਬੜੀ ਸੋਹਣੀ ਪ੍ਰਿੰਟਿੰਗ ਦੇ ਵਿੱਚ ਬਾਟਮ, ਬਹੁਤ ਸੋਹਣਾ ਇਹ ਬਾਟਮ ਤੇ ਵਰਕ ਹੈ। ਇੱਕ ਤੋਂ ਇੱਕ ਕਲਰ ਸੋਹਣਾ, ਬਹੁਤ ਪਿਆਰੇ ਕਲਰ ਹੈ ਜੀ ਸਾਰੇ ਸੂਟਾਂ ਦੇ। ਬਹੁਤ ਸੋਹਣੀਆਂ ਬਾਟਮਸ, ਆਪਣੇ ਅਕੋਰਡਿੰਗ ਤੁਸੀਂ ਦੁਪੱਟੇ ਇਹਨਾਂ ਦੇ ਰੈਡੀ ਕਰਾ ਸਕਦੇ ਹੋ। ਬਿਨਾਂ ਲਾਈਨਿੰਗ ਤੋਂ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਫੁੱਲ ਗਰੰਟੀ ਦੇ ਨਾਲ ਫੈਬਰਿਕ ਆਪਣਾ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਬਾਟਮ ਬਾਟਮ ਤੇ ਵਰਕ। ਚੌਦਾਂ ਸੌ ਪ੍ਰਾਈਸ ਹੈ ਜੀ, ਚੌਦਾਂ ਸੌ ਪ੍ਰਾਈਸ ਹੈ ਸੂਟਾਂ ਦਾ। ਬਹੁਤ ਪਿਆਰੇ ਸੂਟ। ਨੈਕਸਟ ਪ੍ਰਿੰਟ ਆ ਗਿਆ ਬਲੈਕ ਦੇ ਵਿੱਚ, ਢਾਈ ਮੀਟਰ ਦੀ ਸ਼ਰਟ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ ਵੀ। ਹੈਗੀ ਹੈ ਇਸ ਦੀ ਬਾਟਮ ਸੈਲਫ ਦੇ ਵਿੱਚ, ਬੜੀ ਪਿਆਰੀ, ਬਹੁਤ ਸੋਹਣਾ ਵਰਕ ਹੋਇਆ ਬਾਟਮ ਤੇ, ਬਹੁਤ ਸੋਹਣੀ ਲੁੱਕ ਹੈ ਸੂਟ ਦੀ ਵੀ, ਚੌਦਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਬੜਾ ਸੋਹਣਾ ਵਾਈਟ ਦੇ ਵਿੱਚ, ਵਾਈਟ ਬੇਸ ਹੈ ਸੂਟ ਦਾ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਸੌਫਟ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ, ਬੇਸ ਵਾਈਟ ਹੈ ਤੇ ਸੈਲਫ ਦੇ ਵਿੱਚ ਹੀ ਬਾਟਮ, ਬਹੁਤ ਪਿਆਰਾ ਵਰਕ ਹੋਇਆ ਇਹਦੇ ਤੇ।
ਏਕੇ ਟੈਕਸ ਬ੍ਰਾਂਡ ਦੇ ਸੂਟ ਹੈ ਇਹ ਅੱਜ ਦੇ ਆਪਣੇ ਸਾਰੇ, ਵਿਦਆਊਟ ਦੁਪੱਟਾ ਸੂਟ, ਬਾਟਮ ਵਰਕ ਦੇ ਨਾਲ। ਚੌਦਾਂ ਸੌ ਪ੍ਰਾਈਸ ਹੈ ਜੀ, ਚੌਦਾਂ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.